ਉਹ ਬੱਚੀ ਵੰਡ ਦੇ ਲਾਗੇ ਜਦੋਂ ਆਪਾਂ ਆਈਏ ਨਾ ਅਟਾਰੀ ਵਾਲੇ ਬੰਨਿਓ, ਬੱਚੀ ਵਿੰਡ ਦੇ ਲਾਗੇ ਪਿੰਡ ਪੈਂਦਾ ਵਾ, ਲਾਗੇ ਇੱਕ ਪੁਲ ਪੈਂਦਾ ਵਾ, ਪੁਲ ਕੰਜਰੀ ਦਾ, ਜਿੱਥੇ ਉਹਨੂੰ ਮੋਰਾਂ ਦਾ ਪੁਲ ਵੀ ਕਹਿ ਦਿੰਦੇ ਆ। ਉੱਥੇ ਸ਼ੇਰੇ ਪੰਜਾਬ ਨੇ ਇੱਕ ਗਾਉਣ ਵਾਲੀ ਦਾ ਡਾਂਸ ਵੇਖਿਆ ਸੀ, ਨਾਚ ਵੇਖਿਆ। ਕਿਸੇ ਨੇ ਜਾ ਕੇ ਅਕਾਲੀ ਫੂਲਾ ਸਿੰਘ ਨੂੰ ਦੱਸਿਆ ਵੀ ਪੰਜਾਬ ਦਾ ਬਾਦਸ਼ਾਹ ਨਾਚੀ ਦਾ ਨਾਚ ਵੇਂਦਾ। ਅਕਾਲੀ ਬਾਬਾ ਫੂਲਾ ਸਿੰਘ ਨੇ ਖੜੇ ਪੈਰ ਸਟੈਂਡ ਲਿਆ, ਕਹਿੰਦਾ ਇਹਨੂੰ ਕੋਈ ਫਤਿਹ ਨਾ ਬੁਲਾਇਓ, ਕੋਈ ਇਹਦਾ ਪ੍ਰਸ਼ਾਦ ਅੰਦਰ ਅਰਦਾਸ ਕਰਾਉਣ ਦੀ ਲੋੜ ਨਹੀਂ। ਜੇ ਪੰਜਾਬ ਦਾ ਬਾਦਸ਼ਾਹ ਨਾਚੀ ਦਾ ਨਾਚ ਵੇਖੂ, ਆਉਣ ਵਾਲੇ ਦੋਵਾਂ ਸਾਲਾਂ ਨੂੰ ਸਰਦਾਰ ਵੇਖਣਗੇ, ਪਰਸੋਂ ਸਿਪਾਹੀ ਵੇਖਣਗੇ, ਸਾਲ ਖੰਡ 'ਚ ਸਾਰਾ ਪੰਜਾਬ ਨਾਚਾ ਘਰ ਬਣ ਜਾਣਾ। ਤੇ ਮੈਂ ਕਈ ਵਾਰੀ ਬੈਠਾ ਸੋਚਦਾ ਹੁੰਦਾ ਵੀ ਅਕਾਲੀ ਬਾਬਾ ਫੂਲਾ ਸਿੰਘ ਨੂੰ ਪਤਾ ਹੀ ਨਹੀਂ ਸੀ ਹੋਣਾ ਵੀ ਦੋ ਹਜ਼ਾਰ ਪੰਜੀ ਤੱਕ ਪੰਜਾਬ ਵਾਕਈ ਇੱਕ ਨਾਚਾ ਘਰ ਬਣ ਜਾਣਾ ਵਾ। ਇਹਨਾਂ ਦੀਆਂ ਜੇਬਾਂ ਦੇ ਵਿੱਚ ਨਾਚ ਆ ਇਕੱਲੇ ਇਕੱਲੇ ਦੇ ਕੋਲ। ਅਮਾਰੀ ਆ ਨਾ ਕੁੜੀ ਕੰਚਨ ਕੁਮਾਰੀ, ਬੜੇ ਢਾਡੀ ਰਾਗੀ ਬੋਲ ਗਏ ਸਾਰੇ ਉਹਦੇ ਉੱਤੇ, ਮੇਰਾ ਟਾਈਮ ਹੋਣਾ ਤੇ ਉਹਦੇ ਉੱਤੇ ਬੋਲਣ ਦਾ। ਮਾਰ ਗਏ ਇਹਨਾਂ ਨੂੰ, ਠੀਕ ਕੀਤਾ। ਚਿੱਕੜ ਨੂੰ ਸਾਫ਼ ਕਰਨ ਵਾਸਤੇ ਕਈ ਵਾਰੀ ਚਿੱਕੜ 'ਚ ਉਤਰਨਾ ਪੈਂਦਾ। ਪਰ ਮੇਰੀ ਇੱਕ ਬੇਨਤੀ ਸੁਣਿਓ, ਪਛਾਣ ਤੱਕ ਤੁਸੀਂ ਬੈਠੇ ਜੇ, ਐਸ ਦਿਮਾਗ 'ਚੋਂ ਕੰਚਨ ਕੁਮਾਰੀ ਕਿੰਨੇ ਬੰਦਿਆਂ ਨੇ ਮਾਰੀ ਅਜੇ ਤੱਕ? ਉਹਨੂੰ ਮਾਰਤਾ। ਇੱਥੋਂ ਕੰਚਨ ਕੁਮਾਰੀ ਕਿੰਨੇ ਕਿੰਨੇ ਮਾਰੀ ਆ? ਸਾਢੇ ਤਿੰਨ ਲੱਖ ਫਾਲੋਅਰ ਹੀ ਜਿੱਦਣ ਉਹ ਮਰੀ ਆ, ਸਵਾ ਚਾਰ ਲੱਖ ਹੋ ਗਿਆ ਅੱਜ ਤੱਕ। ਉਹ ਪਝੱਤਰ ਹਜ਼ਾਰ ਬੰਦਾ ਸਾਡੇ ਤੁਹਾਡੇ ਚੋਂ ਜੁੜਿਆ ਵਾ ਕਿ ਬਾਹਰੋਂ ਕਿਤੇ ਥੋੜ੍ਹਾ ਜਿਹੜਾ ਉਹਨਾਂ ਦੀ ਜੇਬਾਂ 'ਚ ਅਜੇ ਵੀ ਕੰਚਨ ਕੁਮਾਰੀ ਤੁਰੀ ਫਿਰਦੀ, ਥੱਲੇ ਕਮੈਂਟ ਕਰਨ ਦਾ, ਚੰਗਾ ਕੀਤਾ, ਠੋਕਤਾ, ਮਾਰਤਾ, ਗੰਦ ਸਾਫ਼ ਕਰ ਦਿੱਤੇ, ਆਪ ਪਾਸੇ ਹੋ ਕੇ ਵੇਖਣ ਦਾ ਬਹੁਤੇ। ਗੁੱਸਾ ਨਾ ਕਰਿਓ ਮੇਰੀ ਗੱਲ ਦਾ। ਮੇਰਾ ਇੱਕ ਯਾਰ ਆ ਜਿਹੜਾ ਡੀਜੇ ਚਲਾਉਂਦਾ ਵਾ, ਜਿਹੜਾ ਵਿਆਹਾਂ ਦੇ ਵਿੱਚ ਡੀਜੇ ਦਾ ਕੰਮ ਕਰਦਾ। ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਤੂੰ ਇੱਕ ਕੰਮ ਕਰਦਾ ਵਾ, ਜਦੋਂ ਤੈਨੂੰ ਬੁੱਕ ਕਰਦੇ ਆ ਲੋਕੀ ਤੇਰੇ ਕੋਲ ਕੋਈ ਡਿਮਾਂਡ ਰੱਖਦੇ? ਮੈਂ ਕਿਹਾ ਸਾਡੇ ਕੋਲ ਤਾਂ ਡਿਮਾਂਡ ਰੱਖਦੇ ਵੀ ਆਹ ਪ੍ਰਸੰਗ ਆਹ ਪ੍ਰਸੰਗ, ਕਿਸੇ ਨਾ ਕਿਸੇ ਨੂੰ ਕੁਝ ਕਹਿੰਦੇ। ਮੈਂ ਤੈਨੂੰ ਕਦੀ ਕਿਸੇ ਨੇ ਕੁਝ ਕਿਹਾ ਵੀ ਡਿਮਾਂਡ ਵੀ ਇੰਨੇ ਲੱਖ ਰੁਪਈਏ ਦਿਆਂਗੇ, ਜਿਹੜੀ ਗਾਉਣ ਵਾਲੀ ਲਿਆਉਣੀ ਆ ਉਹਦੇ ਕੱਪੜੇ ਸਹੀ ਕਰਕੇ ਲਿਆਈ, ਉਹ ਸਟੇਜ ਉੱਤੇ ਸਟੈਪ ਸਹੀ ਕਰੇ? ਯਾਦ ਰੱਖੋ, ਮੁੰਡਾ ਕੰਨਾਂ ਨੂੰ ਹੱਥ ਲਾ ਕੇ ਕਹਿੰਦਾ, ਬਾਬਾ ਜੀ ਸ਼ਰਮ ਦਾ ਹੀ ਘਾਟਾ ਲੋਕਾਂ ਦੇ ਵਾਸਤੇ, ਬਾਹਰ ਐਡੇ ਐਡੇ ਭਾਸ਼ਣ ਦੇਣਗੇ, ਗੰਦ ਪਾਤਾ ਗੰਦ ਪਾਤਾ। ਕਹਿੰਦਾ ਮੈਨੂੰ ਚੰਗੇ ਭਲੇ ਲੋਕੀ ਜਦੋਂ ਬੁੱਕ ਕਰਦੇ ਆ ਨਾ, ਤੇ ਨਾਲ ਹੀ ਇਹ ਕਹਿ ਦਿੰਦੇ ਡਾਂਸਰਾਂ ਉਹ ਲਿਆਈ ਜੇ ਨੱਚਦਿਆਂ ਸਾਡੇ ਬਾਪੂਆਂ ਨੇ ਕਦੇ ਹੱਥ ਹੁੱਥ ਲਾਤਾ ਤੇ ਗੁੱਸਾ ਨਾ ਕਰਨ, ਚੁੱਪ ਕਰਕੇ ਨੱਚੀ ਜਾਣ। ਮੈਂ ਕਿਹਾ ਸ਼ਰਮ ਦਾ ਹੀ ਘਾਟਾ ਇੱਥੇ ਗਿਆਨ ਦੇਣ ਡਏ ਲੋਕਾਂ ਨੂੰ। ਸਾਡੇ ਮੁੰਡੇ ਨਾ ਖਾਧੀ ਪੀਤੀ 'ਚ ਬਾਂਹ ਫੜ ਲੈਂਦੇ ਹੁੰਦੇ ਆ ਤੇ ਕੁੜੀਆਂ ਨੂੰ ਕਿਉਂ ਵੀ ਬਹੁਤਾ ਰੌਲਾ ਪਾਉਣ ਦੀ ਲੋੜ ਨਹੀਂ, ਰੁਪਈਆ ਪੰਜਾਹ ਹਜ਼ਾਰ ਵੱਧ ਦੇ ਦਿਆਂਗੇ। ਆਹ ਕੰਚਨ ਕੁਮਾਰੀ ਕੌਣ ਮਾਰੂ ਇੱਥੋਂ?
ਉਹਦੇ ਗੰਦ ਸਾਡੇ ਦਿਮਾਗ 'ਚ ਬੈਠਾ, ਇੱਕ ਮਾਰਾਂਗੇ ਚਾਰ ਹੋਰ ਉੱਠਣਗੀਆਂ। ਪਹਿਲਾਂ ਆਪਣੇ ਆਪ ਦੀ ਸਫਾਈ ਕਰੀਏ, ਮੈਂ ਵੀ ਕਰਾਂ, ਤੁਸੀਂ ਵੀ ਕਰੋ। ਜਿੰਨਾ ਚਿਰ ਆਪਣੇ ਦਿਮਾਗ 'ਚੋਂ ਗੰਦ ਨਹੀਂ ਅਸੀਂ ਬਾਹਰ ਕੱਢਦੇ, ਜਾਵਾਂਗੇ ਕਿਹੜੇ ਪਾਸੇ ਅਸੀਂ? ਪੰਜਾਬ ਦੀਆਂ ਧੀਆਂ ਬੈਠੀਆਂ ਇੱਧਰਲੇ ਬੰਨੇ, ਤੁਹਾਡਾ ਵਿਰਸਾ ਨਹੀਂ ਸੀ ਕੋਠਿਆਂ ਤੇ ਚੜ੍ਹ ਚੜ੍ਹ ਕੇ ਨੱਚਣਾ। ਸ਼ਰਮ ਦਾ ਘਾਟਾ ਉਹਨਾਂ ਭਰਾਵਾਂ ਵਾਸਤੇ, ਸ਼ਰਮ ਦਾ ਘਾਟਾ ਉਹਨਾਂ ਘਰ ਵਾਲਿਆਂ ਵਾਸਤੇ ਜਿਹੜੇ ਭੈਣਾਂ ਦੀ ਤੇ ਘਰ ਵਾਲੀਆਂ ਦੀ ਵੀਡੀਓ ਬਣਾ ਬਣਾ ਕੇ ਕਹਿੰਦੇ ਸਿੱਧੇ ਡਾਲਰ ਆਉਂਦੇ ਅਕਾਊਂਟ ਦੇ ਵਿੱਚ, ਤੂੰ ਨੱਚ ਕੋਠੇ ਤੇ ਚੜ੍ਹ ਕੇ। ਅਦੇ ਸ਼ੁਕਰ ਕਰੋ ਟਿਕਟੌਕ ਬੰਦ ਹੋ ਗਈ ਆ, ਟਿਕਟੌਕ ਬਾਹਰ ਚੱਲਦੀ ਜੇ, ਮੈਂ ਵੇਖੀ ਹੁਣੇ ਬਾਹਰੋਂ ਹੀ ਆਇਆ ਮੈਂ। ਆ ਟਿਕਟੌਕ ਦੇ ਇੱਥੇ ਬੰਦ ਨਾ ਨਾ ਹੁੰਦੀ ਤੇ ਜਿੰਨਾ ਕਮਲ ਸਾਡੀਆਂ ਧੀਆਂ ਨੂੰ ਕੁੱਦ ਗਿਆ ਸੀ, ਤੇ ਮਾਈਆਂ ਵਿਆਹਾਂ 'ਚ ਕਹਿਣ ਲੱਗ ਪਈਆਂ ਸੀ ਇੱਕ ਦੂਜੀ ਨੂੰ, ਆਓ ਵੇਖੀ ਵੇਖੀ ਜਾਪਦੀ ਜਿਹੜੀ ਲਾਵਾਂ ਤੇ ਬੈਠੀ ਆ। ਤੇ ਨਾਲ ਦੀ ਮਾਈ ਕਹਿੰਦੀ ਉਹੋ ਹੀ ਆ ਜਿਹੜੀ ਕੋਠੇ ਤੇ ਚੜ੍ਹ ਚੜ੍ਹ ਨੱਚਦੀ, ਸਵੇਰੇ ਮੇਰਾ ਪੋਤਰਾ ਵਿਖਾਉਣ ਡਿਆ ਸੀ, ਦਾਦੀ ਇੰਨੇ ਵਿਆਹੀ ਆਉਣਾ ਗਵੰਡੀਆਂ ਦੇ ਘਰ, ਇੰਨੇ ਆਉਣਾ ਹੀ। ਇਹਨਾਂ ਕੁੱਖਾਂ ਦੇ ਵਿੱਚੋਂ ਸਤਵੰਤ ਸਿੰਘ ਬੇਅੰਤ ਸਿੰਘ ਨਹੀਂ ਪੈਦਾ ਹੋਣ ਲੱਗਾ, ਸੁੱਖਾ ਜਿੰਦਾ ਨਹੀਂ ਪੈਦਾ ਹੋਣ ਲੱਗਾ, ਇਹਨਾਂ ਕੁੱਖਾਂ ਦੇ ਵਿੱਚੋਂ ਹਰੀ ਸਿੰਘ ਨਲੂਆ ਨਹੀਂ ਪੈਦਾ ਹੋਣ ਲੱਗਾ। ਤੁਸੀਂ ਮਾਈ ਭਾਗੋ ਦੀਆਂ ਵਾਰਸਾਂ ਬੈਠੀਆਂ ਜੇ, ਤੁਸੀਂ ਬੀਬੀ ਹਰਸ਼ਰਨ ਕੌਰ ਦੀਆਂ ਵਾਰਸਾਂ ਬੈਠੀਆਂ ਜੇ। ਯਾਦ ਰੱਖਿਓ, ਆਪਣੇ ਧੀ ਪੁੱਤ ਨੂੰ ਖੁੱਲ੍ਹ ਦੇਣ ਲੱਗਿਆਂ ਇੱਕ ਵਾਰੀ ਸੋਚਿਆ ਕਰੋ ਕਿ ਹੱਥਾਂ ਦੀਆਂ ਦਿੱਤੀਆਂ ਕਦੇ ਮੁੜ ਕੇ ਮੂੰਹ ਨਾ ਖੋਲਣੀਆਂ ਨਾ ਪੈ ਜਾਣ। ਇੱਕ ਗੱਲ ਮੈਂ ਕਹਿ ਕੇ ਤੇ ਢਾਡੀ ਸਿੰਘਾਂ ਕੋਲ ਸੇਵਾ ਲੈਣ ਲੱਗਾ ਤੇ ਗੱਲ ਥੋੜੀ ਕੌੜੀ ਆ, ਝੱਲ ਲਿਓ, ਝੱਲ ਕੇ ਰੱਖਿਓ। ਸਾਡਾ ਸੁਭਾਅ ਪਤਾ ਕੀ ਆ? ਜੇ ਉਹ ਚੀਜ਼ ਮੇਰੇ ਨਾਲ ਵਾਪਰੇ ਤੇ ਉਹਦਾ ਮਤਲਬ ਹੋਰ ਬਣਾ ਦਿਓ, ਜੇ ਸਾਹਮਣੇ ਵਾਲੇ ਨਾਲ ਵਾਪਰੇ ਤੇ ਮਤਲਬ ਹੋਰ ਬਣਾ ਦਿਓ। ਤੁਸੀਂ ਆਖੋਗੇ ਕਿੱਦਾਂ? ਜੇ ਤੇ ਆਪਣੇ ਧੀ ਜਿਹੜੀ ਆ, ਆਪਣੀ ਬੱਚੀ ਜਿਹੜੀ ਆ, ਪਾਟੀਆਂ ਪੁਰਾਣੀਆਂ ਜੀਨਾਂ ਪਾਵੇ ਤੇ ਫਿਰ ਪਤਾ ਕੀ ਆਖੀਦਾ? ਨਾ ਨਾ ਇਹ ਤੇ ਪੜ੍ਹਦੀ ਆ, ਕਾਲਜ 'ਚ ਜਾਂਦੀ ਆ। ਤੇ ਜੇ ਸਾਹਮਣੇ ਵਾਲੀ ਪਾਵੇ, ਸਾਹਮਣੇ ਘਰ ਵਾਲੀ ਪਾਵੇ, ਸ਼ਰਮ ਦਾ ਘਾਟਾ, ਸ਼ਰਮ ਲਾਹ ਕੇ ਵੇਚਤੀ, ਮੁੜ ਕੇ ਦੂਜੇ ਬੰਨੇ ਹੋ ਜਾਣਾ। ਜੇ ਆਪਣੀ ਘਰ ਦੇ ਵਿੱਚੋਂ ਨੌ ਧੀ ਭੱਜ ਕੇ ਕਿਸੇ ਨਾਲ ਵਿਆਹ ਕਰਾ ਲੇ, ਲੋਕੀ ਕਹਿੰਦੇ ਲੈ ਲੱਭ ਲੈਣਾ ਸੀ ਇੰਨੇ ਵਿਚਾਰੀ ਨੇ, ਚੱਲ ਲੱਭ ਲਿਆ ਕੋਈ ਨਹੀਂ, ਤੇ ਆਪਣੇ ਵਾਲੀ ਦੂਜੇ ਬੰਨੇ ਕਰਦਾ। ਤੇ ਜੇ ਸਾਹਮਣੇ ਘਰ ਵਾਲੀ ਕੋਈ ਕਰ ਜੇ ਇਦਾਂ, ਇਹਦੇ ਮਾਂ ਪਿਓ ਨੇ ਸਿੱਖਿਆ ਨਹੀਂ ਦਿੱਤੀ ਇਹਨੂੰ, ਇਹਦੇ ਪਿਓ ਨੇ ਸਿੱਖਿਆ ਨਹੀਂ ਦਿੱਤੀ, ਇਹਦੀ ਦਾਦੀ ਨੇ ਸਿੱਖਿਆ ਨਹੀਂ ਦਿੱਤੀ, ਇਹਦੀ ਮਾਂ ਨੇ। ਅਸੀਂ ਇੱਥੇ ਆ ਕੇ ਫਸਦੇ ਹਾਂ ਜਦੋਂ ਆਪਣੇ ਤੇ ਢੁਕਦੀਆਂ ਤੇ ਮਤਲਬ ਹੋਰ ਕੱਢੀ ਜਾਓ, ਸਾਹਮਣੇ ਤੇ ਢੁਕਦੀਆਂ ਤੇ ਮਤਲਬ ਹੋਰ ਕੱਢੀ ਜਾਂਦੇ ਅਸੀਂ। ਸਾਡੇ ਨਾਲ ਵਾਪਰਦਾ, ਸਾਡੀਆਂ ਧੀਆਂ ਵਿਆਹੀਆਂ ਕਿਸੇ ਦੇ ਘਰ ਜਾਣ ਨਾ, ਤੇ ਜਾਂਦਿਆਂ ਜਵਾਈ ਚੰਗਾ ਟੱਕਰ ਜੇ ਤੇ ਜਾਂਦਿਆਂ ਚਾਬੀ ਐਂ ਫੜਾ ਦਿੰਦਾ ਸਾਡੀ ਕੁੜੀ ਨੂੰ, ਆਲੇ ਸਾਰਾ ਕੁਝ ਸਰਦਾਰਨੀ ਆ ਤੇਰਾ। ਫਿਰ ਕਿੱਦਾਂ ਹੁੱਬ ਹੁੱਬ ਕੇ ਦੱਸੀਦਾ, ਜਵਾਈ ਮਿਲਿਆ ਇੰਨਾ ਚੰਗਾ, ਜਾਂਦਿਆਂ ਚਾਬੀ ਫੜਾਤੀ। ਤੇ ਜਿਹੜੀ ਘਰ ਵਿਆਹ ਕੇ ਲਿਆਉਂਦੀ, ਜੇ ਮੁੰਡਾ ਆਉਂਦਿਆਂ ਚਾਬੀ ਉਹਨੂੰ ਫੜਾ ਦੇ ਤੇ ਫਿਰ ਦੂਜੇ ਬੰਨੇ ਹੋ ਜਾਈਦਾ, ਇਹਨੇ ਪਤਾ ਨਹੀਂ ਕੀ ਧੂੜਤਾ ਹੀ, ਆਉਂਦਿਆਂ ਚਾਬੀਆਂ ਫੜਾਤੀਆਂ ਮੁੰਡੇ ਨੇ। ਵੇਖ ਲਾ ਵੀ ਨੌ ਨੇ ਫੜਾਤੀਆਂ ਤੇ ਦੂਜੇ ਬੰਨੇ ਕਰ ਦਿਓ ਕੁੰਡੀ, ਤੇ ਜੇ ਕੁੜੀ ਨੂੰ ਜਾਂਦਿਆਂ ਫੜਾਤੀਆਂ ਮੁੰਡੇ ਨੇ ਤੇ ਫਿਰ ਜਵਾਈ ਬਹੁਤ ਚੰਗਾ। ਅਸੀਂ ਦੂਜਿਆਂ ਦੀ ਅਰਥ ਹੋਰ ਰੱਖੇ ਆ, ਆਪਣੇ ਵਾਰੀ ਅਰਥ ਹੋਰ ਰੱਖੇ ਆ।
ਸਾਨੂੰ ਸਾਰਿਆਂ ਨੂੰ ਸੁਧਰਨਾ ਪਊਗਾ। ਦੂਜੇ ਤੇ ਉਂਗਲ ਕਰਨ ਤੋਂ ਪਹਿਲਾਂ ਥੱਲੜ ਦੀਆਂ ਉਂਗਲਾਂ ਵੇਖੋ ਮੇਰੇ ਵੱਲ ਆ। ਮੈਂ ਤਿੰਨ ਵਾਰੀ ਗਲਤ ਹੁੰਨਾ ਵਾਂ, ਮੈਂ ਦੂਜਿਆਂ ਦੀਆਂ ਗਲਤੀਆਂ ਕੱਢੀ ਜਾਣਾ, ਤੂੰ ਗਲਤੀ, ਤੂੰ ਗਲਤੀ, ਤੂੰ ਗਲਤੀ, ਮੈਂ ਆਪਣੇ ਅੰਦਰ ਝਾਤੀ ਨਹੀਂ ਮਾਰਨ ਡਿਆ। ਇੱਕੋ ਇੱਕ ਕੌਮ ਨੇ ਜਥੇਦਾਰ ਪੈਦਾ ਕੀਤਾ ਅਕਾਲੀ ਬਾਬਾ ਫੂਲਾ ਸਿੰਘ ਦੇ ਰੂਪ ਅੰਦਰ। ਅਕਾਲੀ ਬਾਬਾ ਫੂਲਾ ਸਿੰਘ ਕਹਿੰਦਾ ਸ਼ੇਰੇ ਪੰਜਾਬ ਕਿੱਧਰ? ਸ਼ੇਰੇ ਪੰਜਾਬ ਕਹਿੰਦਾ ਤੇਰੀ ਮਦਦ ਚਾਹੀਦੀ ਆ, ਮੁਲਤਾਨ ਦੀ ਜੰਗ ਅਸੀਂ ਹਾਰ ਜਾਣੀ ਆ ਤੇ ਮੁਲਤਾਨ ਦੀ ਜੰਗ 'ਚ ਤੇਰਾ ਜਾਣਾ ਬੜਾ ਜ਼ਰੂਰੀ ਆ। ਸ਼ੇਰੇ ਪੰਜਾਬ ਵੱਲ ਵੇਖ ਕੇ ਅਕਾਲੀ ਬਾਬਾ ਫੂਲਾ ਸਿੰਘ ਕਹਿੰਦਾ ਵੀ ਤੂੰ ਚਲਾ ਜਾ ਵਾਪਸ, ਜਾਂਦਿਆਂ ਜਾਂਦਿਆਂ ਗੁਰੂ ਰਾਮਦਾਸ ਦੇ ਘਰ 'ਚ ਕੋਈ ਅਰਦਾਸ ਕਰ ਜਾ, ਸੱਤਾਂ ਦਿਨਾਂ ਨੂੰ ਮੁਲਤਾਨ ਜਿੱਤ ਕੇ ਤੇਰੀ ਝੋਲੀ 'ਚ ਪਾ ਦਿਆਂਗੇ। ਕਹਿੰਦਾ ਕੀ? ਅਕਾਲੀ ਜੀ ਕਹਿੰਦੇ ਵੀ ਦਰਬਾਰ ਸਾਹਿਬ ਦੀਆਂ ਕੰਧਾਂ ਨੂੰ ਸੋਨਾ ਲਵਾ। ਆ ਜਿਹੜਾ ਤੁਸੀਂ ਸੋਨਾ ਲੱਗਾ ਅੱਜ ਵੇਂਦੇ ਜੇ ਨਾ, ਐਸ ਜੰਗ ਤੋਂ ਬਾਅਦ ਲੱਗਣਾ ਵਾ। ਅਕਾਲੀ ਬਾਬਾ ਫੂਲਾ ਸਿੰਘ ਕਹਿੰਦੇ ਸ਼ੇਰੇ ਪੰਜਾਬ ਕਰਦਾ ਅਰਦਾਸ, ਦਰਬਾਰ ਸਾਹਿਬ ਦੀਆਂ ਕੰਧਾਂ ਨੂੰ ਸੋਨੇ ਦੀ ਸੇਵਾ ਕਰਵਾਵੇਂਗਾ? ਸ਼ੇਰੇ ਪੰਜਾਬ ਨੇ ਹੱਥ ਜੋੜ ਕੇ ਆਖਿਆ ਅਕਾਲੀ ਜੀ ਮੁਲਤਾਨ ਜਿੱਤ ਕੇ ਝੋਲੀ 'ਚ ਪਾ ਦਿਓ, ਕਾਰ ਸੇਵਾ ਅਗਲੇ ਦਿਨ ਹੀ ਸ਼ੁਰੂ ਹੋ ਜਾਊਗੀ, ਦਰਬਾਰ ਸਾਹਿਬ ਦੀਆਂ ਕੰਧਾਂ ਨੂੰ ਸੋਨਾ ਲੱਗੇਗਾ। ਅਕਾਲੀ ਬਾਬਾ ਫੂਲਾ ਸਿੰਘ ਕਹਿੰਦੇ ਤੂੰ ਚੱਲ ਲਾਹੌਰ, ਸੱਤਾਂ ਦਿਨਾਂ ਦੇ ਵਿੱਚ ਜਿੱਤ ਕੇ ਤੈਨੂੰ ਤੇਰੀ ਝੋਲੀ ਦੇ ਵਿੱਚ ਮੁਲਤਾਨ ਅਸੀਂ ਪਾ ਦਿਆਂਗੇ। ਸ਼ੇਰੇ ਪੰਜਾਬ ਵਾਪਸ ਮੁੜਿਆ। ਅਕਾਲੀ ਫੌਜ, ਅਕਾਲੀ ਬਾਬਾ ਫੂਲਾ ਸਿੰਘ ਅਗਲੇ ਦਿਨ ਕਰਕੇ ਫੌਜਾਂ ਤਿਆਰ, ਮਾਰ ਕੇ ਨਗਾਰਿਆਂ ਤੇ ਚੋਟਾਂ, ਲਾ ਕੇ ਸਤਿ ਸ੍ਰੀ ਅਕਾਲ ਦੇ ਜੈਕਾਰੇ, ਮੁਲਤਾਨ ਜਿੱਤਣ ਵਾਸਤੇ ਅੰਮ੍ਰਿਤਸਰ ਦੀ ਧਰਤੀ ਤੋਂ ਚੜ੍ਹਾਈ ਜਿਵੇਂ ਕਰਦੇ ਨੇ, ਢਾਡੀ ਸਿੰਘ ਉਹਨਾਂ ਲੈਣਾਂ ਨੂੰ ਤੁਹਾਡੇ ਚਰਨਾਂ ਦੇ ਅੰਦਰ ਹੈ।
ਓਏ ਅਸੀਂ ਪਾਟੀਆਂ ਮੋੜਨੀਆਂ ਜਾਣਦੇ ਹਾਂ, ਸੱਚ ਕਹਿੰਦੇ ਆ ਧਰਮ ਈਮਾਨ ਦੇ ਨਾਲ, ਜੇਕਰ ਜੀਵਾਂਗੇ ਜੀਵਾਂਗੇ ਅਣਖ ਦੇ ਨਾਲ, ਮਰਨਾ ਪਿਆ ਤਾਂ ਮਰਾਂਗੇ ਸ਼ਾਨ ਦੇ ਨਾਲ।
ਹੋ ਸੋਧਣਗੜ੍ਹ ਮੁਲਤਾਨ ਦਾ ਚੜ ਪਏ ਅਕਾਲੀ, ਸੋਧਣਗੜ੍ਹ ਮੁਲਤਾਨ ਦਾ ਚੜ ਪਏ ਅਕਾਲੀ। ਹੋ
ਹੋ ਸੋਧਣਗੜ੍ਹ ਮੁਲਤਾਨ ਦਾ ਚੜ ਪਏ ਅਕਾਲੀ, ਉਹ ਸੋਧਣਗੜ੍ਹ ਮੁਲਤਾਨ ਦਾ ਚੜ ਪਏ ਅਕਾਲੀ।
ਆ ਲਿਸ਼ਕਣ ਤੇ ਗਾ ਬਰਛੀਆਂ ਜਾ ਜਗਾ ਦੀਵਾਲੀ। ਹੋ ਹੋ ਲਿਸ਼ਕਣ ਤੇ ਗਾ ਬਰਛੀਆਂ ਜਾ ਜਗੇ ਦੀਵਾਲੀ, ਲਿਸ਼ਕਣ ਤੇ ਗਾ ਬਰਛੀਆਂ ਜੋ ਜਗੇ ਦੀਵਾਲੀ। ਹੋ
ਹੋ ਲਿਸ਼ਕਣ ਤੇ ਗਾ ਬਰਛੀਆਂ ਜੋ ਜਗੇ ਦੀਵਾਲੀ, ਹੋ ਲਿਸ਼ਕਣ ਤੇ ਗਾ ਬਰਛੀਆਂ ਜੋ ਜਗੇ ਦੀਵਾਲੀ।
ਅੱਗੇ ਫੁੱਲਾ ਸਿੰਘ ਸੀ ਤੇ ਅੱਗੇ ਫੁੱਲਾ ਸਿੰਘ ਸੀ, ਅੱਗੇ ਫੁੱਲਾ ਸਿੰਘ ਸੀ ਫੌਜਾਂ ਦਾ ਵਾਲੀ, ਅੱਗੇ ਫੁੱਲਾ ਸਿੰਘ ਸੀ ਫੌਜਾਂ ਦਾ ਵਾਲੀ। ਹੋ
ਹੋਏ ਅੱਗੇ ਫੂਲਾ ਸਿੰਘ ਸੀ ਫੌਜਾਂ ਦਾ ਵਾਲੀਆ। ਹੋਏ ਅੱਗੇ ਫੂਲਾ ਸਿੰਘ ਸੀ ਫੌਜਾਂ ਦਾ ਵਾਲੀ, ਹੋਏ ਅੱਗੇ ਫੂਲਾ ਸਿੰਘ ਸੀ ਫੌਜਾਂ ਦਾ ਵਾਲੀ।
ਆਏ ਅੱਖਾਂ ਲੰਬਾ ਛੱਡੀਆਂ, ਅੱਖਾਂ ਲੰਬਾ ਛੱਡੀਆਂ ਅੱਗ ਗੈਰਤ ਬਾਲੀ। ਹੋਏ ਅੱਖਾਂ ਲੰਬਾ ਛੱਡੀਆਂ ਅੱਗ ਗੈਰਤ ਬਾਲੀ। ਹੋ
ਹੋਏ ਅੱਖਾਂ ਲੰਮਾ ਛੱਡੀਆਂ, ਹੋਏ ਅੱਖਾਂ ਲੰਮਾ ਛੱਡੀਆਂ, ਹੋਏ ਅੱਖਾਂ ਲੰਮਾ ਛੱਡੀਆਂ ਅੱਗ ਗੈਰਤ ਬਾਲੀ। ਹੋਏ ਅੱਖਾਂ ਲੰਮਾ ਛੱਡੀਆਂ ਅੱਗ ਗੈਰਤ ਬਾਲੀ।
ਹੋ ਪੈਨੇ।
ਕੋਟ ਫੁਲਾਦਾ, ਪੈਨਾ ਕੋਟ ਫੁਲਾਦਾ, ਪੈਨਾ ਕੋਟ ਫੁਲਾਦਾ, ਹੋ ਪੈਨਾ ਕੋਟ ਫੁਲਾਦਾ, ਛੱਪ ਦੇਵੇ ਨਿਰਾਲੀ। ਹੋ ਪੈਨਾ ਕੋਟ ਫੁਲਾਦਾ, ਛੱਪ ਦੇਵੇ ਨਿਰਾਲੀ। ਹੋ
ਹੋ ਪੈਨਾ ਕੋਟ ਫੁਲਾਦਾ ਛੱਪ ਦੇਵੇ ਨਿਰਾਲੀ। ਹੋ ਪੈਨਾ ਕੋਟ ਫੁਲਾਦਾ ਛੱਪ ਦੇਵੇ ਨਿਰਾਲੀ।
ਆ ਚੁੰਮੇ ਤੇਗ ਜਵਾਨ ਦੀ ਹੋ ਚੁੰਮੇ ਤੇਗ ਜਵਾਨ ਦੀ ਝੁਕ ਝੁਕ ਕੇ ਕਾਲੀ। ਹੋ ਦੁਨੀਆ ਸੰਕਲ ਜੋਗਣਾ ਲੈ ਖੱਪਰ ਖਾਲੀ। ਹੋ
ਹੋ ਦੁਨੀਆ ਸੰਕਲ ਜੋਗਣਾ, ਹੋ ਦੁਨੀਆ ਸੰਕਲ ਜੋਗਣਾ, ਹੋ ਦੁਨੀਆ ਸੰਕਲ ਜੋਗਣਾ ਲੈ ਖੱਪਰ ਖਾਲੀ। ਹੋ ਦੁਨੀਆ ਸੰਕਲ ਜੋਗਣਾ ਲੈ ਖੱਪਰ ਖਾਲੀ।
ਆ ਹੋਵੇਗਾ ਨਰਮੇ ਦੀ ਅੱਗ, ਹੋਵੇਗਾ ਨਰਮੇ ਦੀ ਅੱਗ ਰਜ ਖਾਨ ਸਵਾਲੀ। ਹੋਵੇਗਾ ਨਰਮੇ ਦੀ ਅੱਗ ਰਜ ਰਜ ਖਾਨ ਰਜ ਖਾਨ ਹੋ।
ਖਾਨ ਸਵਾਲੀ, ਸਵਾਲੀ, ਸਵਾਲੀ।